ਮਸ਼ਹੂਰ ਪੰਜਾਬੀ ਗਾਇਕ Rajvir Jawanda ਦਾ ਅੱਜ ਦੇਹਾਂਤ ਹੋ ਗਿਆ। ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਇਸ ਦੌਰਾਨ ਬਹੁਤ ਸਾਰੀਆਂ ਸੰਗੀਤ ਜਗਤ, ਸਿਆਸੀ ਅਤੇ ਹੋਰ ਆਗੂਆਂ ਦੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਟਵੀਟ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਭਾਵੁਕ ਟਵੀਟ ਕਰਦੇ ਹੋਏ ਮੁੱਖ ਮੰਤਰੀ ਨੇ ਲਿਖਿਆ ਕਿ ਮਰਹੂਮ ਪੰਜਾਬੀ ਗਾਇਕ Rajvir Jawanda ਦੀ ਹਿਮਾਚਲ ਪ੍ਰਦੇਸ਼ ਦੇ ਬੱਦੀ ਨੇੜੇ ਵਾਪਰਿਆ ਭਿਆਨਕ ਸੜਕ ਹਾਦਸੇ ਤੋਂ ਬਾਅਦ ਇਲਾਜ ਦੌਰਾਨ ਹੋਈ ਮੌਤ ਦੀ ਖਬਰ ਸੁਣ ਕੇ ਬੜਾ ਦੁੱਖ ਹੋਇਆ। ਪੰਜਾਬੀ ਸੰਗੀਤ ਜਗਤ ਦਾ ਸਿਤਾਰਾ ਹਮੇਸ਼ਾ ਲਈ ਅਲੋਪ ਹੋ ਗਿਆ। ਛੋਟੀ ਉਮਰ 'ਚ ਆਪਣੇ ਗੀਤਾਂ ਰਾਹੀਂ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ Rajvir Jawanda ਦੀ ਆਵਾਜ਼ ਸਦਾ ਗੂੰਜਦੀ ਰਹੇਗੀ। ਵਿਛੜੀ ਰੂਹ ਨੂੰ ਵਾਹਿਗੁਰੂ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਤੇ ਪਰਿਵਾਰ ਤੇ ਪ੍ਰਸ਼ੰਸਕਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇਹ ਭਾਵੁਕ ਟਵੀਟ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ। ਇਸ ਤੋਂ ਇਲਾਵਾ ਪੰਜਾਬ ਦੇ ਬਾਕੀ ਸਿਆਸੀ ਲੀਡਰ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਚੁੱਕੇ ਨੇ, ਕਿਉਂਕਿ ਇਹ ਪਰਿਵਾਰ ਲਈ ਬੇਹੱਦ ਭਾਵੁਕ ਸਮਾਂ, ਬੇਹੱਦ ਮਾੜਾ ਸਮਾਂ, ਕਿਉਂਕਿ ਉਹਨਾਂ ਦਾ ਇਕਲੌਤਾ ਪੁੱਤਰ ਇਸ ਦੁਨੀਆ ਨੂੰ ਅਲਵਿਦਾ ਛੱਡ ਕੇ ਕਹਿ ਕੇ ਹਮੇਸ਼ਾ ਲਈ ਚਲਾ ਗਿਆ। ਦੱਸ ਦਈਏ ਕਿ Rajvir Jawanda ਦੇ ਪਿਤਾ ਜੀ ਦੀ ਕੁਝ ਸਾਲ ਪਹਿਲਾਂ ਮੌਤ ਹੋ ਗਈ ਸੀ। ਉਸ ਤੋਂ ਬਾਅਦ Rajvir Jawanda ਦਾ ਹਿਮਾਚਲ ਦੇ ਵਿੱਚ ਜਿਹੜਾ ਮੋਟਰਸਾਈਕਲ ਚਲਾਉਂਦੇ ਸਮੇਂ ਐਕਸੀਡੈਂਟ ਹੋਇਆ ਤੇ ਇਸ ਭਿਆਨਕ ਸੜਕ ਹਾਦਸੇ ਤੋਂ ਬਾਅਦ ਉਹਨਾਂ ਨੂੰ ਉੱਥੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਬਾਅਦ ਵਿੱਚ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਨੂੰ ਲਿਜਾਇਆ ਗਿਆ। ਪਿਛਲੇ ਕੁਝ ਦਿਨਾਂ ਤੋਂ ਹਸਪਤਾਲ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤੇ ਜਾ ਰਹੇ ਸੀ। ਇਹ ਵੀ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ ਹੈ, ਪਰ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਸੀ, ਕਿਉਂਕਿ ਬ੍ਰੇਨ ਡੈੱਡ ਹੋਣ ਕਾਰਨ ਬਹੁਤ ਸਾਰੇ ਜਿਹੜੇ ਦਿਮਾਗੀ ਡਾਕਟਰ ਨੇ ਉਹ ਇਹ ਗੱਲ ਕਹਿੰਦੇ ਨੇ, ਨਿਊਰੋ ਸਰਜਨ ਇਹ ਗੱਲ ਕਹਿੰਦੇ ਨੇ ਕਿ ਜੇਕਰ ਬ੍ਰੇਨ ਵਿੱਚ ਆਕਸੀਜਨ ਨਾ ਪਹੁੰਚੇ ਤਾਂ ਬ੍ਰੇਨ ਕੰਮ ਕਰਨਾ ਬੰਦ ਕਰ ਦਿੰਦਾ, ਕਿਉਂਕਿ ਦਿਲ ਨੂੰ ਦਿਮਾਗ ਨਹੀਂ ਚਲਾਉਂਦਾ, ਬਲਕਿ ਜਿਹੜਾ ਬ੍ਰੇਨ ਹੈ ਉਹ ਜਿਹੜਾ ਸਾਡੇ ਸਰੀਰ ਨੂੰ ਚਲਾਉਂਦਾ। ਇਸ ਕਰਕੇ ਜੇਕਰ ਬ੍ਰੇਨ ਤੱਕ ਆਕਸੀਜਨ ਨਹੀਂ ਪਹੁੰਚ ਰਹੀ ਤਾਂ ਫਿਰ ਇੱਕ ਇਨਸਾਨ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਕੱਟ ਰਿਹਾ ਹੈ, ਕਿਉਂਕਿ Rajvir Jawanda ਵੈਂਟੀਲੇਟਰ ਦੇ ਉੱਤੇ ਸੀਗੇ। ਕਿਹਾ ਜਾ ਰਿਹਾ ਸੀ ਕਿ ਸਿਹਤ 'ਚ ਸੁਧਾਰ ਹੋ ਰਿਹਾ, ਪਰ ਕੁਝ ਦਿਨ ਪਹਿਲਾਂ ਹੀ ਮੈਡੀਕਲ ਬੁਲੇਟਿਨ ਜਾਰੀ ਕਰਨਾ ਬੰਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਅਰਦਾਸਾਂ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ ਸੀ ਕਿ Rajvir Jawanda ਠੀਕ ਹੋ ਕੇ ਆਪਣੇ ਘਰ ਪਹੁੰਚੇ, ਕਿਉਂਕਿ ਉਸ ਨੂੰ ਪੰਜਾਬੀ ਜਗਤ ਦੇ ਵਿੱਚ ਇੱਕ ਪ੍ਰਸਿੱਧ ਗਾਇਕ ਵਜੋਂ ਮਾਨਤਾ ਹਾਸਲ ਹੈ। ਲੋਕ ਉੱਤੇ ਚਾਹੁਣ ਵਾਲੇ ਦਰਸ਼ਕ ਤੇ ਸਰੋਤੇ ਉਸ ਦੀ ਉਡੀਕ ਕਰ ਰਹੇ ਸੀ ਕਿ Rajvir Jawanda ਠੀਕ ਹੋ ਕੇ ਇੱਕ ਦਿਨ ਆਵੇਗਾ ਤੇ ਅਸੀਂ ਫਿਰ ਤੋਂ ਉਸ ਨੂੰ ਸਟੇਜਾਂ ਉੱਤੇ ਦੇਖਾਂਗੇ, ਕਿਉਂਕਿ ਆਪਣੇ ਪੰਜਾਬੀ ਪਹਿਰਾਵੇ ਦੀ ਝਲਕ, ਪੰਜਾਬੀ ਗੀਤਾਂ ਦੀ, ਪੰਜਾਬੀ ਲੋਕ ਗੀਤਾਂ ਦੀ ਝਲਕ ਸਟੇਜ ਤੋਂ ਦੇਖਣ ਨੂੰ ਮਿਲਦੀ ਸੀ। Rajvir Jawanda ਜਿਹੜਾ ਉਹ ਸਟੇਜਾਂ ਤੇ ਨਜ਼ਰ ਆਉਂਦਾ ਸੀ, ਪਰ ਅਰਦਾਸਾਂ ਤੋਂ ਬਾਅਦ ਵੀ Rajvir Jawanda ਇਸ ਸੰਸਾਰ ਨੂੰ ਅਲਵਿਦਾ ਆਖ ਗਿਆ। ਅੱਜ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਸ ਦੀ ਮੌਤ ਹੋ ਗਈ। ਇਹ ਵੀ ਦੱਸ ਦਈਏ ਕਿ Rajvir Jawanda ਦੇ ਪਰਿਵਾਰ ਵਿੱਚ ਉਸਦੇ ਬੱਚੇ, ਉਸਦੀ ਮਾਂ ਤੇ ਪਤਨੀ ਸਨ, ਕਿਉਂਕਿ ਪਿਤਾ ਦਾ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਹੈ ਤੇ Rajvir Jawanda ਹੀ ਆਪਣੇ ਘਰ ਦੀ ਪਰਿਵਾਰਕ ਮੈਂਬਰਾਂ ਦੀ ਦੇਖਭਾਲ ਕਰਦਾ ਸੀ ਤੇ ਮਾਂ ਤੇ ਪਤਨੀ ਵੀ ਲਗਾਤਾਰ ਅਰਦਾਸਾਂ ਕਰ ਰਹੇ ਸੀ ਕਿ Rajvir Jawanda ਜਲਦੀ ਠੀਕ ਹੋਵੇ, ਇੱਕ ਪਤਨੀ ਦਾ ਪਤੀ ਤੇ ਇੱਕ ਮਾਂ ਦਾ ਪੁੱਤ ਛੇਤੀ ਠੀਕ ਹੋਵੇ। ਉਹਨਾਂ ਵੱਲੋਂ ਜਿਹੜਾ ਇਹੀ ਪਰਮਾਤਮਾ ਅੱਗੇ ਗੁਹਾਰ ਲਗਾਈ ਜਾ ਰਹੀ ਸੀ, ਪਰ ਅੱਜ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਤੇ Rajvir Jawanda ਨੂੰ ਹਸਪਤਾਲ ਵੱਲੋਂ ਡੈੱਡ ਡਿਕਲੇਅਰ ਕਰ ਦਿੱਤਾ ਗਿਆ। ਯਾਨੀ ਕਿ ਸੰਗੀਤ ਜਗਤ ਨੂੰ ਜਿੱਥੇ ਵੱਡਾ ਘਾਟਾ ਪਿਆ, ਉੱਥੇ ਹੀ ਪਰਿਵਾਰ ਨੂੰ ਵੀ ਨਾ ਸਹਿਣ ਵਾਲਾ ਘਾਟਾ ਪਿਆ, ਕਿਉਂਕਿ Rajvir Jawanda ਹੀ ਸੀ ਜੋ ਕਿ ਪਰਿਵਾਰ ਨੂੰ ਚਲਾਉਂਦਾ ਸੀ ਤੇ ਆਪਣੇ ਪਰਿਵਾਰ ਦੀ ਦੇਖਭਾਲ ਕਰਦਾ ਸੀ। ਤਾਂ ਇਸ ਸਮੇਂ ਦੇ ਵਿੱਚ ਪੰਜਾਬ ਦੇ ਮਸ਼ਹੂਰ ਗਾਇਕਾਂ ਵੱਲੋਂ, ਅਦਾਕਾਰਾਂ ਵੱਲੋਂ, ਸਿਆਸੀ ਲੀਡਰਾਂ ਵੱਲੋਂ ਤੇ ਹੋਰ ਧਾਰਮਿਕ ਹਸਤੀਆਂ ਵੱਲੋਂ Rajvir Jawanda ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਬਖਸ਼ਣ ਲਈ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਜੋ ਇਹ ਭਾਣਾ ਵਾਪਰਿਆ, ਪਰਿਵਾਰ ਇਸ ਭਾਣੇ ਨੂੰ ਮੰਨੇ ਤੇ ਰਾਜਵੀਰ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਰਹੇਗਾ ਆਪਣੇ ਗੀਤਾਂ ਸਦਕਾ, ਆਪਣੀ ਗਾਇਕੀ ਸਦਕਾ। ਤੇ ਇਹੀ ਲੋਕਾਂ ਦੇ ਵੱਲੋਂ ਹੁਣ ਜਿਹੜਾ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਨੇ Rajvir Jawanda ਨੂੰ। ਦਿਓ ਇਜਾਜ਼ਤ, ਧੰਨਵਾਦ।